ਡਾਕਟਰ ਸਾਹਿਬ, ਤਰਨ ਤਾਰਨ ਵਿੱਚ ਵੋਟਾਂ ਪੈ ਗਈਆਂ, ਡੱਬਿਆਂ 'ਚ ਬੰਦ ਵੀ ਹੋ ਗਈਆਂ, ਤੇ ਹੁਣ ਦੱਸੋ ਫਿਰ ਕਿਹੜਾ ਜਿੱਤੂ ਤੇ ਕੌਣ ਹਾਰੂਗਾ?
ਪੈ ਗਈਆਂ, ਹੋ ਗਈਆਂ। ਨਹੀਂ, ਜਿਹੜਾ ਮਰਜ਼ੀ ਜਿੱਤੇ, ਤੁਹਾਨੂੰ ਕੋਈ ਸਾੜਾ ਹੋ ਰਿਹਾ ਹੈ?
ਮੈਨੂੰ ਸਾੜਾ ਨਹੀਂ ਹੁੰਦਾ ਜੀ, ਸਾਨੂੰ ਅੱਜ ਵੀ ਲੱਗੀ ਪਈ ਆ ਵੀ ਹੁਣ ਕਿਹੜਾ ਜਿੱਤੂ, ਕਿਹਦੇ ਪੈਰ ਥੱਲੇ ਬਟੇਰਾ ਆਊ ਹੁਣ।
ਅੱਛਾ, ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਪਹਿਲਾਂ ਦੱਸ ਦਿਓ ਵੀ ਇਹ ਕਿਹਦੇ ਪੈਰ ਥੱਲੇ ਬਟੇਰਾ ਆ ਸਕਦਾ?
ਜੀ ਮੈਨੂੰ ਤਾਂ ਲੱਗਦਾ ਇਸ ਵਾਰੀ ਫਿਰ ਝਾੜੂ ਹੀ ਝਾੜੂ ਮਾਰ ਕੇ ਜਾਊਗਾ, ਉਹੀ ਜਿੱਤਣਗੇ।
ਅੱਛਾ, ਮਤਲਬ ਤੁਸੀਂ ਔਰਤਾਂ ਨੂੰ ਜਿਹੜਾ ਹਜ਼ਾਰ ਹਜ਼ਾਰ ਰੁਪਈਆ ਝਾੜੂ ਵਾਲਿਆਂ ਨੇ ਦੇਣਾ ਹੁੰਦਾ ਸੀ, ਉਹ ਮਿਲਣ ਲੱਗ ਪਿਆ।
ਤੇ ਹੋਰ।
ਤੇ ਫਿਰ ਉਹ ਜਮ੍ਹਾਂ ਕਰਾਉਂਦੇ ਹੋ?
BOK 'ਚ।
BOK ਮਤਲਬ?
ਬੈਂਕ ਆਫ ਕੰਗਾਲ ਜੀ।
ਅੱਛਾ, ਇਹ ਸਾਰੀਆਂ ਭੈਣਾਂ ਜਿਹੜੀਆਂ ਵੇਖ ਰਹੀਆਂ, ਭਰਾ, ਇਹਨਾਂ ਦੇ ਘਰਾਂ 'ਚ ਵੀ ਜਿਹੜੀਆਂ ਬੀਬੀਆਂ ਨੇ, ਉਹ ਜਿਹੜਾ ਝਾੜੂ ਵਾਲਿਆਂ ਦਾ ਹਜ਼ਾਰ ਹਜ਼ਾਰ ਰੁਪਈਆ ਔਰਤਾਂ ਨੂੰ ਦੇਣਾ ਸੀ 2022 ਤੋਂ, ਉਹ ਫਿਰ ਤੁਹਾਡੇ ਵਾਲੇ ਬੈਂਕ ਆਫ ਕੰਗਾਲ 'ਚ ਹੀ ਜਮ੍ਹਾਂ ਹੁੰਦਾ ਹੋਣਾ।
ਤੇ ਹੋਰ ਜੀ, ਉੱਥੇ ਹੀ ਆ ਸਭ ਦਾ।
ਹਾਂ, ਫਿਰ ਤਾਂ ਹੀ ਐਤਕੀ ਫਿਰ ਲੱਗਦਾ ਵੀ ਝਾੜੂ ਵਾਲੇ ਜਿਹੜੇ ਨੇ ਉਹ ਫਿਰ ਜਿੱਤ ਸਕਦੇ ਨੇ। ਤੁਹਾਨੂੰ ਤਾਂ ਫਿਰ ਇਹੀ ਲੱਗਦਾ।
ਤੇ ਹੋਰ ਜੀ।
ਮਿੱਤਰੋ, ਮਜ਼ਾਕ ਨਾਲ ਮਜ਼ਾਕ ਆ, ਪਰ ਸੱਚ ਕੀ ਆ, ਹਰ ਕੋਈ ਜਾਣਨਾ ਚਾਹੁੰਦਾ ਹੈ ਕਿ ਜਿੱਤੂਗਾ ਕੌਣ। ਤੇ ਮੈਂ ਦੱਸਦਾ ਵੀ ਜਿੱਤੂਗਾ ਕੌਣ। ਜਿੱਤੂਗਾ ਉਹ ਜਿਹੜਾ ਰਾਜ ਬਰਾੜ ਨੇ ਕਿਹਾ ਸੀ। ਰਾਜ ਬਰਾੜ ਇੱਕ ਸਾਡਾ ਬੜਾ ਮਸ਼ਹੂਰ ਪੰਜਾਬ ਦਾ ਕਲਾਕਾਰ, ਸਿੰਗਰ ਰਿਹਾ, ਤੇ ਉਹਨੇ ਇੱਕ ਗੀਤ ਗਾਇਆ ਸੀ। ਉਹ ਕਹਿੰਦਾ, ਝੂਠੇ ਵਾਅਦੇ ਦੇਣ ਵੋਟਾਂ ਲੈਣ ਆਉਣਗੇ, ਹੁਣ ਫਿਰ ਕੀੜੀਆਂ ਦੇ ਘਰਾਂ 'ਚ ਨਰਾਇਣ ਆਉਣਗੇ। ਤੇ ਜਿੱਤੂਗਾ ਕੌਣ? ਜਿਹਨੇ ਵੱਧ ਝੂਠੇ ਵਾਅਦੇ ਕਰਤੇ, ਜਿਹਨੇ ਵੱਡੇ ਗੱਪ ਮਾਰ ਲਏ, ਜਿਹਨੇ ਲੋਕਾਂ ਨੂੰ ਬੁੱਧੂ ਬਣਾਉਣ 'ਚ ਸਭ ਤੋਂ ਵੱਧ ਕਸਰ ਨਾ ਛੱਡੀ, ਉਹ ਹੀ ਪਹਿਲਾਂ ਜਿੱਤਦੇ ਰਹੇ ਆ ਤੇ ਉਹਨਾਂ ਨੇ ਜਿੱਤਣਾ। ਮੈਂ ਕਹਿੰਦਾ ਸ਼ਰਤ ਲਾ ਲਓ। ਇਹ ਗੱਲ ਮੈਂ ਕਿਉਂ ਕਹਿੰਦਾ ਰੂਹੀ ਜੀ?
ਕਿਉਂ ਜੀ?
ਇਹ ਗੱਲ ਮੈਂ ਤਜਰਬੇ ਦੇ ਆਧਾਰ ਤੇ ਕਹਿੰਦਾ, ਕਿਉਂਕਿ ਹੁਣ ਤੱਕ ਪਹਿਲਾਂ ਜਿੰਨੀਆਂ ਵੀ ਸਰਕਾਰਾਂ ਬਣਦੀਆਂ ਰਹੀਆਂ ਨੇ, ਕੌਣ ਜਿੱਤਦਾ ਰਿਹਾ? ਜਿੰਨੇ ਲੋਕਾਂ ਨੂੰ ਵੱਧ ਝੂਠ ਮਾਰੇ, ਵੱਡੇ ਝੂਠ ਮਾਰੇ, ਵੱਧ ਬੇਵਕੂਫ ਬਣਾਇਆ, ਵੱਧ ਕਮਲਾ ਬਣਾਇਆ, ਉਹ ਜਿੱਤਿਆ। ਜਿਹਨੇ ਵੱਧ ਪੈਸਾ ਫੂਕਿਆ, ਜਿਹਨੇ ਲੋਕਾਂ ਦੀ ਗਰੀਬੀ ਦਾ, ਲੋਕਾਂ ਦੀਆਂ ਮਜਬੂਰੀਆਂ ਦਾ ਵੱਧ ਫਾਇਦਾ ਚੱਕਿਆ, ਉਹ ਜਿੱਤਿਆ। ਤੁਸੀਂ ਦੇਖੋ ਕਿੰਨੀਆਂ ਸਰਕਾਰਾਂ ਹੁਣ ਤੱਕ 2025 ਤੱਕ ਰਹੀਆਂ। 1952 ਚ ਪਹਿਲੀ ਵਾਰ ਵੋਟਾਂ ਪਈਆਂ ਤੇ 25 ਚ ਆਪਾਂ ਬੈਠੇ ਹਾਂ। ਪੰਜਾਬ 'ਚ ਕਿੰਨੀਆਂ ਸਰਕਾਰਾਂ ਰਹੀਆਂ ਔਰ ਜਿਹੜੇ ਵਾਅਦੇ ਪਹਿਲੀਆਂ ਵੋਟਾਂ ਵੇਲੇ ਕੀਤੇ ਗਏ। 1947 ਚ ਆਜ਼ਾਦੀ ਆਈ, 1952 ਚ ਪਹਿਲੀਆਂ ਵੋਟਾਂ ਪਈਆਂ।
ਹਾਂਜੀ।
ਪਹਿਲੀਆਂ ਵੋਟਾਂ 'ਚ ਪਤਾ ਇਹਨਾਂ ਦੇ ਵਾਅਦੇ ਕੀ ਸੀ ਵੱਖ-ਵੱਖ ਪਾਰਟੀਆਂ ਦੇ?
ਕੀ ਜੀ?
ਵਾਅਦੇ ਇਹ ਸੀ, ਗਰੀਬੀ ਹਟਾ ਦਿਆਂਗੇ, ਬੇਰੁਜ਼ਗਾਰੀ ਖਤਮ ਕਰ ਦਿਆਂਗੇ, ਤੁਹਾਡੇ ਦਿਨ ਬਦਲ ਦਿਆਂਗੇ, ਤੁਹਾਡੇ ਤੇ ਕਰਜ਼ੇ ਨਹੀਂ ਰਹਿਣਗੇ। ਆਹੀ ਵਾਅਦੇ ਉਦੋਂ ਸੀ, ਆਹੀ ਵਾਅਦੇ ਹੁਣ ਨੇ।
ਜੇ ਭਲਾ ਇੱਕ ਵੀ ਵਾਅਦਾ ਇਹਨਾਂ ਨੇ ਪੂਰਾ ਕੀਤਾ ਹੁੰਦਾ ਤੇ ਅੱਜ ਉਹ ਵਾਅਦੇ ਬਦਲ ਨਾ ਚੁੱਕੇ ਹੁੰਦੇ?
ਖਤਮ ਕਰ ਤਾਂ ਦਿੱਤਾ ਜੀ।
ਕੀ?
ਲੋਕਾਂ ਦਾ ਭਰੋਸਾ।
ਬਿਲਕੁਲ, ਪਰ ਇਹ ਗੱਲ ਮੈਨੂੰ ਲੱਗਦਾ ਅਜੇ ਪੂਰੀ ਤਰ੍ਹਾਂ ਹੋਇਆ ਨਹੀਂ। ਜਿਹੜੇ ਲੋਕ ਚੇਤਨ ਨੇ, ਜਿਹੜੇ ਲੋਕ ਜਾਗਰੂਕ ਨੇ ਰੂਹੀ ਜੀ, ਉਹਨਾਂ ਨੂੰ ਹੀ ਇਹਨਾਂ ਤੇ ਭਰੋਸਾ ਟੁੱਟਿਆ। ਜਿਹੜੀ ਵਿਚਾਰੀ ਅਜੇ ਵੀ ਭੋਲੀ ਜਨਤਾ ਜਾਂ ਮਤਲਬ ਗਰੀਬੀ ਦੀ ਮਾਰੀ ਜਨਤਾ, ਅਨਪੜ੍ਹਤਾ ਦੀ ਮਾਰੀ ਜਨਤਾ, ਚੇਤਨਾ ਦੀ ਬਹੁਤ ਵੱਡੀ ਘਾਟ ਆ ਸਾਡੇ। ਅਜੇ ਵੀ ਵੱਡੀ ਗਿਣਤੀ ਲੋਕਾਂ ਨੂੰ ਨਹੀਂ ਪਤਾ ਵੀ ਇਹ ਪੋਲੀਟੀਕਲ ਪਾਰਟੀਆਂ, ਰਾਜਨੀਤਿਕ ਪਾਰਟੀਆਂ ਕੀ ਨੇ, ਇਹ ਸਾਡੇ ਨਾਲ ਕੀ ਕਰ ਰਹੀਆਂ, ਕਿਉਂ ਕਰ ਰਹੀਆਂ। ਲੋਕ ਅਜੇ ਵੀ ਵੱਡੀ ਗਿਣਤੀ ਇਹਨਾਂ ਦੇ ਪਿੱਛ ਲੱਗ ਬਣੇ ਹੋਏ ਨੇ। ਅੱਜ ਵੀ ਤਰਨ ਤਾਰਨ ਵਾਲੀਆਂ ਚੋਣਾਂ 'ਚ ਦੇਖ ਲਓ, ਹਰ ਪਾਰਟੀ ਨੂੰ ਲੋਕਾਂ ਨੇ ਦੇਖ ਲਿਆ, ਪਰ ਇਹਦੇ ਬਾਵਜੂਦ ਵੀ ਵੱਡੀ ਗਿਣਤੀ ਲੋਕ ਨੇ ਜਿਹੜੇ ਉਹ ਅੱਜ ਵੀ ਪਿੱਛੇ ਲੱਗੇ ਨੇ। ਔਰ ਮੈਂ ਤੁਹਾਨੂੰ ਦੱਸਾਂ, ਸਭ ਤੋਂ ਵੱਡਾ ਨੁਕਸਾਨ ਪੰਜਾਬ ਦਾ ਕਿਹਨੇ ਕੀਤਾ?
ਕਿਹਨੇ ਜੀ?
ਇਹਨਾਂ ਪਾਰਟੀਆਂ ਨੇ ਜਾਂ ਇਹਨਾਂ ਲੀਡਰਾਂ ਨੇ ਜਾਂ ਇਹਨਾਂ ਨੇਤਾਵਾਂ ਨੇ ਨਹੀਂ ਕੀਤਾ। ਸਭ ਤੋਂ ਵੱਡਾ ਨੁਕਸਾਨ ਕੀਤਾ ਉਹਨਾਂ ਚਮਚਿਆਂ ਨੇ, ਉਹਨਾਂ ਕੜਛਿਆਂ ਨੇ, ਜਿਹੜੇ ਸਾਡੇ ਵਿੱਚੋਂ ਹੀ ਇਹਨਾਂ ਪਾਰਟੀਆਂ ਦੇ ਬਣ ਜਾਂਦੇ ਨੇ, ਉਹਨਾਂ ਨੇ ਨੁਕਸਾਨ ਕੀਤਾ। ਸਭ ਤੋਂ ਵੱਡਾ ਨੁਕਸਾਨ ਕੀਤਾ ਸਾਡੇ ਸਮਾਜ ਦਾ ਘੱਟ ਚੇਤਨਾ ਨੇ, ਘੱਟ ਸਮਝਦਾਰੀ ਨੇ, ਇਸ ਚੀਜ਼ ਨੇ ਨੁਕਸਾਨ ਕੀਤਾ। ਜੇਕਰ ਲੋਕ ਸਾਡੇ ਸਮਾਜ ਦੇ ਵਿੱਚ ਚੇਤਨ ਹੋਣ, ਜਾਗਰੂਕ ਹੋਣ, ਤੇ ਕੀ ਮਜਾਲ ਸੀ ਵੀ ਇਹ ਲੋਕਾਂ ਨੂੰ ਝੂਠੇ ਲਾਰੇ ਲਾ ਕੇ ਬੇਵਕੂਫ ਬਣਾ ਦਿੰਦੇ? ਰੂਹੀ ਜੀ, ਮੈਂ ਚੈਲੰਜ ਕਰਦਾ, ਤੁਸੀਂ ਰਾਤੋਂ ਰਾਤ ਲੀਡਰ ਬਦਲ ਦਿਓ। ਜਿਹੜੇ ਲੀਡਰ ਅਮਰੀਕਾ, ਕੈਨੇਡਾ ਜਾਂ ਉਹਨਾਂ ਦੇਸ਼ਾਂ 'ਚ ਨੇ ਜਿੱਥੇ ਲੋਕਾਂ ਨੂੰ ਥੋੜੀ ਸਮਝ ਹੈ, ਆ ਸਾਡੇ ਵਾਲੇ ਸਾਰੇ ਲੀਡਰ ਉੱਥੇ ਭੇਜ ਦਿਓ ਤੇ ਇਹ ਉੱਥੇ ਜਾ ਕੇ ਜਿਹੜੇ ਅੱਜ ਇੱਥੇ ਰਾਜ ਕਰੀ ਜਾਂਦੇ ਨਾ, ਇੱਕ ਘੰਟੇ 'ਚ ਉਹਨਾਂ ਨੇ ਰਿਜੈਕਟ ਕਰ ਦੇਣੇ ਆ। ਉਹਨਾਂ ਕਹਿਣਾ ਚੱਲ ਤੂੰ ਆਇਆ ਵੱਡਾ। ਇਹਨਾਂ ਨੇ ਕਹਿਣਾ ਤੁਹਾਡੀਆਂ ਗਲੀਆਂ ਨਾਲੀਆਂ ਬਣਾ ਦਿਆਂਗੇ, ਤੁਹਾਡੀਆਂ ਕੁੜੀਆਂ ਨੂੰ ਸਾਈਕਲ ਲੈ ਦਿਆਂਗੇ, ਤੁਹਾਡੀਆਂ ਲੈਟਰੀਨਾਂ ਬਣਾ ਦਿਆਂਗੇ। ਇਹਨਾਂ ਨੇ ਤਾਂ ਆਹ ਵਾਅਦੇ ਕਰਨੇ ਆ।
ਹਾਂਜੀ।
ਹੈਂ, ਫਲੱਸ਼ਾਂ ਬਣਾ ਦਿਆਂਗੇ, ਪਖਾਨੇ ਬਣਾ ਦਿਆਂਗੇ। ਉਹਨੇ ਕਹਿਣਾ ਦਫਾ ਉਹ ਥੱਪੜੇ ਨਾ ਕਹੀਂ, ਇਹੀ ਕਹਿਣਾ ਉਹਨਾਂ ਨੇ। ਇਹ ਇੱਥੋਂ ਗਿੱਝੇ ਨੇ। ਇਹਨਾਂ ਨੇ ਅੱਜ ਤੱਕ ਲੋਕਾਂ ਨੂੰ ਗਲੀਆਂ ਨਾਲੀਆਂ ਚੋਂ ਬਾਹਰ ਨਹੀਂ ਨਿਕਲਣ ਦਿੱਤਾ। ਅਜੇ ਵੀ ਤੁਸੀਂ ਪਿੰਡਾਂ 'ਚ ਜਾ ਕੇ ਦੇਖ ਲਓ, ਅਸੀਂ ਪਿਛਲੇ ਦਿਨ ਵੀ ਤਰਨ ਤਾਰਨ ਇਲਾਕੇ ਦੇ ਵਿੱਚ ਲੋਕਾਂ ਨੇ ਸਾਨੂੰ ਬੁਲਾਇਆ। ਉੱਥੇ ਪਿੰਡ ਮੈਨੂੰ ਭੁੱਲ ਗਿਆ, ਉਹ ਉੱਥੇ ਕਵਰੇਜ ਕਰਕੇ ਆਏ ਆ। ਸਪੈਸ਼ਲ ਲੋਕਾਂ ਨੇ ਬੁਲਾਇਆ ਵੀ ਗਲੀਆਂ ਨਾਲੀਆਂ ਸਾਡੇ ਪਿੰਡ ਦੀਆਂ ਨਹੀਂ ਬਣੀਆਂ, ਪਾਣੀ ਦਾ ਨਿਕਾਸ ਨਹੀਂ ਗਾ, ਗੰਦੇ ਪਾਣੀ ਦਾ, ਬਦਬੂ ਮਾਰਦੀ ਫਿਰਦੀ ਹੈ। ਗੱਲਾਂ ਕਰਦੇ ਵਿਸ਼ਵ ਗੁਰੂ ਬਣਨ ਦੀਆਂ, ਗੱਲਾਂ ਕਰਦੇ ਡਿਜੀਟਲ ਇੰਡੀਆ ਦੀਆਂ, ਭਗਵੰਤ ਮਾਨ ਸਾਹਿਬ ਗੱਲਾਂ ਕਰਦੇ ਰੰਗਲਾ ਪੰਜਾਬ ਬਣਾਉਣ ਦੀਆਂ, ਸੁਖਬੀਰ ਬਾਦਲ ਸਾਹਿਬ ਗੱਲਾਂ ਕਰਦੇ ਰਹੇ ਕੈਲੀਫੋਰਨੀਆ ਬਣਾ ਦੇਣਾ ਪੰਜਾਬ ਨੂੰ। ਉਹ ਕੈਲੀਫੋਰਨੀਆ ਨੂੰ ਛੱਡੋ, ਤੁਸੀਂ ਇਹਨੂੰ ਪੰਜਾਬ ਹੀ ਬਣਾ ਦਿਓ ਯਾਰ। ਹੈਂ, ਜੇਕਰ ਆ ਆਪਣੇ ਵਾਲੇ ਗਪੌੜ ਸੰਖਾਂ ਵਾਲੇ ਲੀਡਰ ਇਹ ਭਲਾ ਕੈਨੇਡਾ, ਆਸਟ੍ਰੇਲੀਆ ਜਾਂ ਉਹਨਾਂ ਯੂਰਪ ਦੇ ਮੁਲਕਾਂ 'ਚ ਜਾ ਕੇ ਖੜ ਜਾਣ ਵੋਟਾਂ 'ਚ, ਤੇ ਉਹ ਲੋਕ ਭਲਾ ਇਹਨਾਂ ਨਾਲ ਕੀ ਕਰਨਗੇ?
ਕੀ?
ਦਬਲਣਗੇ ਇਹਨਾਂ ਨੂੰ ਬੁਰੀ ਤਰ੍ਹਾਂ, ਕਿਉਂਕਿ ਇਹਨਾਂ ਕੋਲ ਲੋਕਾਂ ਦਾ ਕੋਈ ਏਜੰਡਾ ਹੀ ਹੈ ਨਹੀਂਗਾ।
ਧਰਮ ਦੇ ਨਾਂ ਤੇ ਬੇਵਕੂਫ ਬਣਾ ਲਿਆ, ਜਾਤਾਂ ਦੇ ਨਾਂ ਤੇ ਬੇਵਕੂਫ ਬਣਾ ਲਿਆ। ਗਰੀਬ ਲੋਕਾਂ ਦੀਆਂ ਵੋਟਾਂ 5-500, 7-700 ਚ ਵੋਟ ਖਰੀਦਣ ਤੁਰ ਪੈਂਦੇ ਆ। ਇਹਨਾਂ ਦੇ ਜਿਹੜੇ ਉਹ ਕੜਛੇ ਚਮਚੇ ਰੱਖੇ ਹੁੰਦੇ ਆ ਪਿੰਡਾਂ 'ਚ, ਉਹ ਕੀ ਕਰਦੇ ਆ, ਉਹ ਪਾ ਕੇ ਜੇਬਾਂ 'ਚ ਉਹ ਘਰੋਂ ਘਰ ਜਾਂਦੇ ਆ, ਨਾਲੇ ਸਹੁੰਆਂ ਖਵਾਉਂਦੇ ਆ ਤੇ ਨਾਲੇ ਉਹ ਦੇ ਕੇ ਆਉਂਦੇ ਆ, ਤੇ ਐਦਾਂ ਵੋਟਾਂ ਪੈਂਦੀਆਂ ਨੇ। ਇਸੇ ਕਰਕੇ ਹੀ ਨਾ ਦੇਸ਼ ਦੇ ਵਿੱਚੋਂ ਭ੍ਰਿਸ਼ਟਾਚਾਰ ਖਤਮ ਹੋਇਆ, ਨਾ ਇਹ ਹੋਵੇ। ਮੰਨ ਲਓ ਅਫਸਰ ਨੇ, ਜਦੋਂ ਅਫਸਰ ਨੂੰ ਪਤਾ ਹੁੰਦਾ ਵੀ ਜਿਹੜੀ ਸਰਕਾਰ ਬਣੀ ਆ ਇਹ ਤਾਂ ਖੁਦ ਗਲਤ ਤਰੀਕਿਆਂ ਨਾਲ ਬਣੀ ਆ, ਤਾਂ ਉਹ ਅਫਸਰ ਫਿਰ ਕਿਉਂ ਨਹੀਂ ਭ੍ਰਿਸ਼ਟਾਚਾਰ ਕਰੇਗਾ? ਉਹਨੂੰ ਪਤਾ ਹੈ ਵੀ ਵੋਟਾਂ ਦੇ ਦਿਨਾਂ 'ਚ ਜਿਹੜਾ ਸ਼ਰਾਬ ਪੀਂਦਾ ਸੀ ਇਹਨਾਂ ਨੇ ਸ਼ਰਾਬਾਂ ਵੰਡੀਆਂ, ਜਿਹੜਾ ਭੁੱਕੀ ਖਾਂਦਾ ਸੀ ਇਹਨਾਂ ਨੇ ਭੁੱਕੀ ਵੰਡੀ, ਜਿਹੜਾ ਗਰੀਬ ਸੀ ਉਹਨੂੰ ਇਹਨਾਂ ਨੇ ਪੈਸੇ ਦਿੱਤੇ ਆ। ਗਲਤ ਤਰੀਕੇ ਨਾਲ ਤਾਂ ਇਹ ਆਪ ਸਰਕਾਰ ਬਣਾ ਕੇ ਬੈਠੇ ਆ, ਇਹ ਸਾਡਾ ਕੀ ਕਰ ਲੈਣਗੇ? ਫਿਰ ਉਹਨਾਂ ਅਫਸਰਾਂ ਨੂੰ ਇਹ ਵੀ ਪਤਾ ਹੁੰਦਾ ਵੀ ਇਹਨਾਂ ਨੇ ਸਾਡੇ ਤੋਂ ਇੰਨੇ ਗਲਤ ਕੰਮ ਕਰਾਏ ਨੇ ਤੇ ਫਿਰ ਅੱਗੇ ਕਰਾਉਣੇ ਨੇ, ਇਹ ਸਾਡਾ ਕੀ ਕਰ ਲੈਣਗੇ? ਇਸੇ ਕਰਕੇ ਅਫਸਰਸ਼ਾਹੀ ਵੀ ਭ੍ਰਿਸ਼ਟਾਚਾਰ ਦੇ ਵਿੱਚ ਲਿਪਤ ਆ। ਜਿਸ ਦਿਨ ਇਸ ਦੇਸ਼ ਦੇ ਵਿੱਚ ਬਰਾਬਰੀ ਆ ਗਈ ਨਾ, ਮਤਲਬ ਅਮੀਰ ਤੇ ਗਰੀਬ ਦਾ ਜਿਹੜਾ ਬਹੁਤ ਵੱਡਾ ਪਾੜਾ ਹੈ ਉਹ ਖਤਮ ਹੋ ਗਿਆ, ਲੋਕ ਮਜਬੂਰ ਨਾ ਰਹੇ, ਗਰੀਬ ਨਾ ਰਹੇ, ਉਸ ਦਿਨ ਮੈਂ ਦਾਅਵਾ ਕਰਦਾ ਰੂਹੀ ਜੀ, ਆਹ ਜਿਹੜੇ ਲੀਡਰ ਨੇ ਨਾ ਤੇ ਆਹ ਜਿਹੜੀਆਂ ਪਾਰਟੀਆਂ ਨੇ, ਇਹਨਾਂ ਚੋਂ ਇੱਕ ਵੀ ਨਹੀਂ ਦਿਖਣਾ। ਫਿਰ ਪਾਰਟੀਆਂ ਵੀ ਹੋਰ ਹੋਣਗੀਆਂ, ਫਿਰ ਲੀਡਰ ਵੀ ਹੋਰ ਹੋਣਗੇ, ਫਿਰ ਮੁੱਦੇ ਵੀ ਹੋਰ ਹੋਣਗੇ, ਫਿਰ ਵਾਅਦੇ ਵੀ ਹੋਰ ਹੋਣਗੇ, ਫਿਰ ਗੱਲਾਂ ਲੋਕਾਂ ਦੀ ਜ਼ਿੰਦਗੀ ਦੀਆਂ ਹੋਣਗੀਆਂ, ਗੱਲਾਂ ਕਰਦੇ ਤਰੱਕੀ ਦੀਆਂ। ਸਾਡੇ ਦੇਸ਼ ਦੇ ਵਿੱਚੋਂ ਹਰ ਸਾਲ ਲੱਖਾਂ ਮੁੰਡੇ ਕੁੜੀਆਂ ਵੀਜ਼ੇ ਲਵਾ ਕੇ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਨਿਕਲ ਜਾਂਦੇ ਨੇ। ਕਿਉਂ? ਜੇ ਉਹਨਾਂ ਨੂੰ ਇੱਥੇ ਚੱਜ ਦੀ ਜ਼ਿੰਦਗੀ ਮਿਲੇ, ਚੱਜ ਦਾ ਰੁਜ਼ਗਾਰ ਮਿਲੇ, ਕਿਉਂ ਜਾਣ ਉੱਧਰ? ਉਹ ਗੱਲਾਂ ਕਰਦੇ ਆ ਸਾਰੇ ਜਹਾਂ ਸੇ ਅੱਛਾ ਹਿੰਦੁਸਤਾਨ ਹਮਾਰਾ। ਹਾਂ, ਸਾਡਾ ਦੇਸ਼ 'ਚ ਕੋਈ ਕਮੀ ਨਹੀਂ ਸੀ, ਸਾਡੇ ਦੇਸ਼ ਦੇ ਲੋਕ ਬਹੁਤ ਮਿਹਨਤੀ ਨੇ, ਇੱਥੇ ਮਿੱਟੀ ਬਹੁਤ ਉਪਜਾਊ ਆ, ਇੱਥੇ ਪੌਣ ਪਾਣੀ ਬਹੁਤ ਵਧੀਆ, ਪਰ ਇੱਥੋਂ ਦੀਆਂ ਸਿਆਸਤਾਂ ਨੇ ਬੇੜਾ ਗਰਕ ਕਰਤਾ। ਦੱਸੋ ਕੋਈ ਇੱਕ ਵੀ ਗੋਰਾ ਗੋਰੀ ਉਧਰਲੇ ਮੁਲਕਾਂ ਵਾਲਾ ਸਾਡੇ ਇੱਥੇ ਆ ਕੇ ਦਿਹਾੜੀਆਂ ਕਰਦਾ?
ਨਹੀਂ ਜੀ।
ਤੇ ਜੇ ਇੱਥੋਂ ਇਹ ਆਫਰ ਦੇ ਦੇਣ ਉਹਨਾਂ ਮੁਲਕਾਂ ਵਾਲੇ ਵੀ ਭਾਈ ਵੀਜ਼ੇ ਬਿਲਕੁਲ ਫ੍ਰੀ ਨੇ, ਕੋਈ ਪੈਸਾ ਨਹੀਂ ਲੱਗੇਗਾ, ਤੇ ਭਾਰਤ ਦੇ ਵਿੱਚੋਂ ਜਿੰਨੇ ਆਉਣਾ ਚਾਹੁੰਦੇ ਨੇ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਯੂਕੇ, ਉਹ ਆਫਰ ਖੁੱਲੀ ਦੇ ਦੇਣ ਵੀ ਆ ਜਾਓ ਇੱਧਰ, ਇੱਥੇ ਕਿੰਨੇ ਕੁ ਰਹਿਣਗੇ?
ਮੈਂ ਤਾਂ ਕਹਿੰਦੀ ਪੰਜਾਬ ਹੀ ਖਾਲੀ ਹੋ ਜਾਣਾ, ਇਹ ਤਾਂ ਰੜਾ ਮੈਦਾਨ ਹੋਵੇਗਾ।
ਮੈਨੂੰ ਤਾਂ ਐਂ ਲੱਗਦਾ ਇੱਥੇ ਜਿਹੜੇ ਅਵਾਰਾ ਕੁੱਤੇ ਫਿਰਦੇ ਉਹਨਾਂ ਨੇ ਵੀ ਕਹਿਣਾ ਵੀ ਉੱਧਰ ਹੀ ਚਲੇ ਜਾਈਏ, ਕਿਉਂਕਿ ਇੱਥੇ ਉਹਨਾਂ ਵਿਚਾਰਿਆਂ ਨੂੰ ਵੀ ਕੁਝ ਨਹੀਂ ਨਾ ਮਿਲਦਾ। ਸੋ ਗੱਲ ਸਿੱਧੀ ਇਹ ਆ, ਲੋਕਾਂ ਦੀ ਦਸ਼ਾ ਇਹਨਾਂ ਨੇ ਬਹੁਤ ਮਾੜੀ ਕਰ ਰੱਖੀ ਆ ਔਰ ਜਿਹੜੀ ਸਾਡੀ ਜਵਾਨੀ ਆ ਉਹਦਾ ਬੁਰਾ ਹਾਲ ਕਰਤਾ। ਔਰ ਅੱਜ ਤਰਨ ਤਾਰਨ ਦੇ ਵਿੱਚ ਕੌਣ ਜਿੱਤੇਗਾ ਮੈਨੂੰ ਤਾਂ ਲੱਗਦਾ ਉਹੀ ਜਿੱਤੇਗਾ ਜਿਹਨੇ ਵੱਧ ਗੱਪ ਮਾਰੇ, ਜਿਹਨੇ ਵੱਧ ਲਾਰੇ ਲਾਏ, ਜਿਹਨੇ ਵੱਧ ਝੂਠੇ ਸੁਪਨੇ ਦਿਖਾਏ। ਤੇ ਮੈਂ ਗੱਲ ਸ਼ੁਰੂ ਕੀਤੀ ਸੀ ਕਿ ਜਿਹੜਾ ਰਾਜਾ ਰਾਜ ਬਰਾੜ ਦਾ ਗੀਤ ਹੈ, ਝੂਠੇ ਵਾਅਦੇ ਦੇਣ ਵੋਟਾਂ ਲੈਣ ਆਉਣਗੇ, ਹੁਣ ਕੀੜੀਆਂ ਦੇ ਘਰਾਂ 'ਚ ਨਰੈਣ ਆਉਣਗੇ। ਆਹੀ ਕੁਝ ਹੋਣਾ ਤੇ ਇਹੀ ਹੁੰਦਾ ਰਿਹਾ। ਬਹੁਤ ਮਿਹਰਬਾਨੀ।
ਧੰਨਵਾਦ ਡਾਕਟਰ ਸਾਹਿਬ।